ਗੁਰਜੀਤ ਸਿੰਘ ਖਾਲਸਾ ਨੇ ਜਿਹੜੇ ਉਹ ਲਗਾਤਾਰ 10-11 ਮਹੀਨੇ ਦੇ ਡਟੇ ਹੋਏ ਨੇ।
ਜਿਹੜੀ ਸਿਲੈਕਟ ਕਮੇਟੀ ਬਣਾਈ ਹੈ ਨਾ, ਬੜੇ ਕਾਨੂੰਨ ਬਣੇ ਅੱਜ ਤੱਕ, ਕਿਸੇ ਵੀ ਕਾਨੂੰਨ ਨੂੰ ਸਿਲੈਕਟ ਕਮੇਟੀ ਨੇ ਦਿੱਤਾ ਅੱਜ ਤੱਕ? ਜਿਹੜੇ ਸਿੱਖ ਨੇ ਉਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅੰਗ ਗਲੀਆਂ ਵਿੱਚੋਂ ਨਾਲੇ ਚੁਗਦੇ ਫਿਰਦੇ ਆ, ਨਾਲੇ ਰੋਂਦੇ ਫਿਰਦੇ ਆ, ਨਾਲੇ ਦੁਹਾਈਆਂ, ਨਾਲੇ ਮਿੰਨਤਾਂ ਕਰਦੇ ਫਿਰਦੇ ਆ। ਯਾਦਵ ਸਾਹਿਬ ਨੇ ਇਸੇ ਕਾਨੂੰਨ ਦੀ ਖਰੜਾ ਤਿਆਰ ਹੋ ਰਿਹਾ ਸੀਗਾ, ਮੈਂ ਦਾਸ ਵੀ ਉਹਦੇ ਨਾਲ ਸੀਗਾ। ਭਾਵੇਂ ਹਿੰਦੂ ਨੇ, ਭਾਵੇਂ ਕਿਸੇ ਵੀ ਦੂਜੇ ਵੀ ਧਰਮ, ਪਰ ਧਰਮੀ ਨੇ, ਉਹ ਕਿਸੇ ਵੀ ਧਰਮ ਦੀ ਗ੍ਰੰਥ ਦੀ ਬੇਅਦਬੀ ਨਹੀਂ ਮਤਲਬ ਸਹਿਣ ਕਰ ਸਕਦੇ। ਸਾਲ ਇੱਕ ਤਾਂ ਰਹਿ ਗਿਆ ਸਰਕਾਰ ਦੇ ਕੋਲ, ਤੇ ਫਿਰ ਜੇ ਅਖੀਰਲੇ ਦਿਨੇ ਬਣਾਓਗੇ ਤੇ ਫਿਰ ਇਹ ਸੁਨੇਹਾ ਤੁਹਾਡਾ ਇੰਨਾ ਵਧੀਆ ਨਹੀਂ ਜਾਣ ਲੱਗਾ, ਤੇ ਫਿਰ ਇਹਨੂੰ ਨਾ ਲਮਕਾਉਣ ਦਾ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ।
ਕਾਰਨ ਕੀ ਸਮਝਦੇ ਹੋ ਲਮਕਾਉਣ ਦਾ?
ਬਸ ਸਿਆਸਤ ਹੈ ਜੀ, ਇਹ ਸਿਆਸਤ ਹੈ। ਜਾਗਦੀ ਜੋਤ ਧੰਨ ਗੁਰੂ ਗ੍ਰੰਥ ਸਾਹਿਬ ਜੀ ਤੇ ਕੋਈ ਸਿਆਸਤ ਕਰੇ।
ਹੋਰਨਾਂ ਧਰਮਾਂ ਦੇ ਗ੍ਰੰਥਾਂ ਦੀਆਂ ਵੀ ਬੇਅਦਬੀਆਂ ਹੋਈਆਂ, ਪਰ ਸਭ ਤੋਂ ਵੱਧ ਗਿਣਤੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਹੈ। ਇਸ ਚੀਜ਼ ਪਿੱਛੇ ਕੀ ਕਾਰਨ ਸਮਝਦੇ ਹੋ?
ਬਸ ਐਸੇ ਗੱਲ ਨੂੰ ਸਮਝ ਕੇ ਸਮਝ ਵਿੱਚ ਆਉਂਦੀ ਹੈ ਵੀ ਸਿੱਖਾਂ ਨਾਲ ਧੱਕਾ ਹੁੰਦਾ, ਸਿੱਖਾਂ ਨਾਲ ਵਿਸ਼ੇਸ਼ ਕਰਕੇ ਧੱਕਾ ਹੁੰਦਾ, ਭਾਵੇਂ ਮੈਜੋਰਟੀ ਸਿੱਖਾਂ ਦੀ ਹੈ। ਸਟੇਟਾਂ ਤੋਂ ਲੋਕ ਲਿਆ ਕੇ ਇੱਥੇ ਵਾੜ ਦਿੱਤੇ ਗਏ ਆ, ਬਿਠਾ ਦਿੱਤੇ ਗਏ ਆ, ਸਰਕਾਰੀ ਦਫ਼ਤਰਾਂ 'ਚ ਬਿਠਾ ਦਿੱਤੇ ਗਏ ਆ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਤਕਰੀਬਨ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਸਾਜ਼ਿਸ਼ ਹੈ। ਬਾਰਡਰਾਂ ਤੇ ਸ਼ਹੀਦੀਆਂ ਵੀ ਸਿੱਖਾਂ ਦੀਆਂ ਵੱਧ ਹੁੰਦੀਆਂ ਨੇ। ਸਾਨੂੰ ਲੱਗਦਾ ਨਹੀਂ ਵੀ ਮਤਲਬ ਵੀ ਕੋਈ ਸਿੱਖਾਂ ਵੱਲੋਂ ਕਮੀ ਹੈ, ਸਿੱਖ ਪੰਥ ਵੱਲੋਂ, ਸਿੱਖ ਧਰਮ ਵੱਲੋਂ ਕੋਈ ਕਮੀ ਹੈ ਮਤਲਬ ਵੀ ਸਹਿਯੋਗ ਦੇਣ ਦੀ।
ਪ੍ਰਵਾਸੀਆਂ ਦੇ ਲਈ ਕੋਈ ਵਿਧੀ ਵਿਧਾਨ ਹੋਣਾ ਚਾਹੀਦਾ, ਨਿਯਮ ਹੋਣੇ ਚਾਹੀਦੇ ਨੇ।
ਵੈਸੇ ਤਾਂ ਜਿਹੜੇ ਬਾਰਡਰ ਵਾਲੇ ਸਟੇਟਾਂ ਨੇ ਨਾ, ਉਹਨਾਂ ਨੂੰ ਵੱਧ ਅਧਿਕਾਰਾਂ ਦੀ ਗੱਲ ਕੀਤੀ ਜਾਂਦੀ ਹੈ, ਪਰ ਇੱਥੇ ਤਾਂ ਵੱਧ ਛੱਡ ਕੇ ਬਰਾਬਰ ਵੀ ਨਹੀਂ ਮਿਲ ਰਿਹਾ, ਕਿਉਂਕਿ ਹਿਮਾਚਲ ਜਾਓ, ਉੱਥੇ ਤੁਸੀਂ ਜ਼ਮੀਨ ਲੈ ਕੇ ਦਿਖਾ ਦਿਓ।
ਸਿੱਖਾਂ ਦੀ ਆਪਣੀ ਸਰਕਾਰ ਹੈ, ਫਿਰ ਕਾਂਗਰਸ ਵੀ ਦੇਖ ਲਈ, ਆਮ ਆਦਮੀ ਪਾਰਟੀ ਵੀ ਦੇਖ ਲਈ, ਹੁਣ ਤਾਂ ਫਿਰ ਲੋਕਾਂ ਕੋਲ ਬਦਲ ਕੀ ਹੈ, ਲੋਕ ਕਰਨ ਕੀ?
ਦੇਖੋ, ਮੈਂ ਇੱਥੇ ਇੱਕ ਬੇਨਤੀ ਕਰੂੰਗਾ ਔਰ ਵਿਸ਼ੇਸ਼ ਬੇਨਤੀ ਹੈ, ਜਿਹੜੇ ਆਗੂ ਲੋਕ, ਲੀਡਰ ਲੋਕ ਨੇ ਸਾਡੇ ਸਾਥ ਨਾ ਦੇਣ, ਫਿਰ ਉੱਥੇ ਲੋਕਾਂ ਦੇ ਹਜੂਮ ਤੋਂ ਬਿਨਾਂ, ਲੋਕਾਂ ਦੇ ਇਕੱਠ ਤੋਂ ਬਿਨਾਂ, ਲੋਕਾਂ ਦੀ ਇਕੱਤਰਤਾ ਤੋਂ ਬਿਨਾਂ ਕੋਈ ਵੀ ਹੀਲਾ ਵਸੀਲਾ ਨਹੀਂ।
ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਖੜੇ ਹਾਂ, ਜਿੱਥੇ ਬੇਅਦਬੀ ਦੇ ਲਈ ਇਨਸਾਫ ਮੰਗਿਆ ਜਾ ਰਿਹਾ ਤੇ ਸਾਡੇ ਨਾਲ ਬਾਬਾ ਜੀ ਸੁਖਦੇਵ ਸਿੰਘ ਜੁੜ ਚੁੱਕੇ ਨੇ ਨਾਨਕਸਰ ਵਾਲੇ। ਬਾਬਾ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਤੁਸੀਂ ਇੱਥੇ ਪਹੁੰਚੇ ਹੋ, ਲਗਾਤਾਰ ਮੰਗ ਕੀਤੀ ਜਾ ਰਹੀ ਹੈ, ਗੁਰਜੀਤ ਸਿੰਘ ਖਾਲਸਾ ਨੇ ਜਿਹੜੇ ਉਹ ਲਗਾਤਾਰ 10-11 ਮਹੀਨੇ ਦੇ ਡਟੇ ਹੋਏ ਨੇ, ਪਰ ਹੁਣ ਸਿਲੈਕਟ ਕਮੇਟੀ ਸਰਕਾਰ ਨੇ ਬਣਾ ਦਿੱਤੀ ਗਈ ਹੈ, ਤੁਸੀਂ ਕਿਵੇਂ ਸਮਝਦੇ ਹੋ?
ਦੇਖੋ, ਇਹਨਾਂ ਜਿਹੜੀ ਸਿਲੈਕਟ ਕਮੇਟੀ ਬਣਾਈ ਹੈ ਨਾ ਬੜੇ ਕਾਨੂੰਨ ਬਣੇ ਅੱਜ ਤੱਕ,
ਜੀ, ਜੀ,
ਕਿਸੇ ਵੀ ਕਾਨੂੰਨ ਨੂੰ ਸਿਲੈਕਟ ਕਮੇਟੀ ਨੇ ਦਿੱਤਾ ਅੱਜ ਤੱਕ?
ਕਿਸੇ ਵੀ ਕਾਨੂੰਨ ਨੂੰ ਸਿਲੈਕਟ ਕਮੇਟੀ ਨੇ ਨਹੀਂ ਦਿੱਤਾ, ਆਰਡੀਨੈਂਸ ਨਾਲ ਵੀ ਪਾਸ ਕਾਨੂੰਨ ਹੋਏ ਤੇ ਇੰਨਾ ਸੰਵੇਦਨਸ਼ੀਲ ਵਿਸ਼ਾ ਤੇ ਮਤਲਬ ਪਿਛਲੇ 10 ਸਾਲਾਂ ਤੋਂ ਜਿਹੜੇ ਸਿੱਖ ਨੇ ਉਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅੰਗ ਗਲੀਆਂ ਵਿੱਚੋਂ ਨਾਲੇ ਚੁਗਦੇ ਫਿਰਦੇ ਆ, ਨਾਲੇ ਰੋਂਦੇ ਫਿਰਦੇ ਆ, ਨਾਲੇ ਦੁਹਾਈਆਂ, ਨਾਲੇ ਮਿੰਨਤਾਂ ਕਰਦੇ ਫਿਰਦੇ ਆ, ਨਾਲੇ ਇਦਾਂ ਦੇ ਸਮਾਗਮ ਹੋ ਰਹੇ ਨੇ, ਮਿੰਨਤਾਂ ਕਰ ਰਹੇ ਆ। ਤੇ ਹੋਰ ਸਿਲੈਕਟ ਕਮੇਟੀ, ਦੂਜੀ ਬੇਨਤੀ ਇਹ ਹੈ ਵੀ ਜਦੋਂ ਐਲ ਕੇ ਯਾਦਵ ਸਾਹਿਬ ਨੇ ਇਸੇ ਕਾਨੂੰਨ ਦੀ ਖਰੜਾ ਤਿਆਰ ਹੋ ਰਿਹਾ ਸੀਗਾ, ਮੈਂ ਦਾਸ ਵੀ ਉਧਰ ਨਾਲ ਸੀਗਾ, ਉਧਰ ਸਾਰੇ ਧਰਮਾਂ ਦੇ ਪੈਰੋਕਾਰ ਅਸੀਂ ਉਹਨਾਂ ਦੇ ਹਾਜ਼ਰ ਸੀਗੇ। ਸਾਰਿਆਂ ਨੇ ਡਟ ਕੇ ਕਿਹਾ, ਮਤਲਬ ਵੀ ਜਦੋਂ ਪੇਸ਼ ਹੋ ਕੇ ਧਰਮਾਂ ਦੇ ਆਗੂਆਂ ਨੇ ਕਹਿ ਦਿੱਤਾ ਵੀ ਤੁਸੀਂ ਇਹ ਕਾਨੂੰਨ ਬਣਨਾ ਜ਼ਰੂਰੀ ਹੈ, ਬਣਨਾ ਚਾਹੀਦਾ ਹੈ, ਲੋਕਾਂ ਦੀ ਭਾਵਨਾ ਆ, ਪੰਜਾਬ ਦੇ ਲੋਕੀ ਧਰਮੀ ਨੇ, ਭਾਵੇਂ ਹਿੰਦੂ ਨੇ, ਭਾਵੇਂ ਕਿਸੇ ਵੀ ਦੂਜੇ ਵੀ ਧਰਮ, ਪਰ ਧਰਮੀ ਨੇ, ਉਹ ਕਿਸੇ ਵੀ ਧਰਮ ਦੀ ਗ੍ਰੰਥ ਦੀ ਬੇਅਦਬੀ ਨਹੀਂ ਮਤਲਬ ਸਹਿਣ ਕਰ ਸਕਦੇ। ਸੋ ਇਸ ਵਾਸਤੇ ਮੈਂ ਕਹਿੰਦਾ ਵੀ ਨਹੀਂ, ਇਹ ਇੰਨਾ ਸਮਾਂ ਡਿਲੇ ਨਹੀਂ ਕਰਨਾ ਚਾਹੀਦਾ। ਸਾਲ ਇੱਕ ਤਾਂ ਰਹਿ ਗਿਆ ਸਰਕਾਰ ਦੇ ਕੋਲ, ਤੇ ਫਿਰ ਜੇ ਅਖੀਰਲੇ ਦਿਨ ਬਣਾਓਗੇ ਤੇ ਫਿਰ ਇਹ ਸੁਨੇਹਾ ਤੁਹਾਡਾ ਇੰਨਾ ਵਧੀਆ ਨਹੀਂ ਜਾਣ ਲੱਗਾ। ਸੋ ਇਸ ਵਾਸਤੇ ਮੈਂ ਫਿਰ ਬੇਨਤੀ ਰਿਕੁਐਸਟ ਕਰਦਾ, ਅਸੀਂ ਸਟੇਜ ਤੇ ਵੀ ਕੀਤੀਆਂ ਬੇਨਤੀਆਂ ਵੀ ਇਹ ਇੰਨਾ ਲੰਮਾ ਲਿਜਾਣ ਦੀ ਇੰਨੀ ਲੋੜ ਨਹੀਂ ਹੈ। ਫਿਰ ਇਹਨੂੰ ਦੁਬਾਰਾ 2 ਸਾਲ ਦੇ ਵਿੱਚ ਸਮਾਂ ਤੇ ਹੈਗਾ ਵੀ ਬਾਅਦ ਵਿੱਚ ਵੀ ਇਹਦਾ ਕੀਤੀ ਜਾ ਸਕਦੀ ਹੈ, ਇਹਦੇ ਵਿੱਚ ਘਾਟ ਵਾਧ ਕੀਤੀ ਜਾ ਸਕਦੀ ਹੈ, ਤੇ ਫਿਰ ਇਹਨੂੰ ਨਾ ਲਮਕਾਉਣ ਦਾ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ।
ਕਾਰਨ ਕੀ ਸਮਝਦੇ ਹੋ ਲਮਕਾਉਣ ਦਾ?
ਬਸ ਸਿਆਸਤ ਹੈ ਜੀ, ਇਹ ਸਿਆਸਤ ਹੈ। ਦੁੱਖ ਦੀ ਗੱਲ ਇਹ ਹੈ ਵੀ ਚਲੋ ਸਮਾਜਿਕ ਮੁੱਦਿਆਂ ਤੇ ਸਿਆਸਤ ਹੁੰਦੀ ਅਸੀਂ ਵੀ ਵੇਖੀ ਹੈ, ਵੇਂਹਦੇ ਵੀ ਤੁਰੇ ਆਉਣੇ ਆ, ਪਰ ਜਗਦੀ ਜੋਤ ਧੰਨ ਗੁਰੂ ਗ੍ਰੰਥ ਸਾਹਿਬ ਜੀ ਤੇ ਕੋਈ ਦਾ ਕਰੇ, ਸਿਆਸਤ ਕਰੇ। ਔਰ ਪਿਛਲੇ ਸਾਡੀਆਂ ਸਰਕਾਰਾਂ, ਬੇਸ਼ੱਕ ਉਹ ਸਾਡੀ ਸਰਕਾਰ ਗਿਣੀ ਜਾਂਦੀ ਹੈ, ਅਕਾਲੀਆਂ ਦੀ ਸਰਕਾਰ, ਉਹਨਾਂ ਦੀ ਸਰਕਾਰ ਤੋਂ ਲੈ ਕੇ ਅੱਜ ਤੱਕ ਮਤਲਬ ਇਹ ਕੋਈ ਸਮਝ ਨਹੀਂ ਆ ਰਹੀ ਸਰਕਾਰ ਨੂੰ ਵੀ ਮਤਲਬ ਇਹ ਬੜਾ ਜ਼ਰੂਰੀ ਹੈ ਵਿਸ਼ਾ ਤੇ ਕਰਨਾ ਚਾਹੀਦਾ।
ਅੱਛਾ, ਪੰਜਾਬ ਨੂੰ ਇਹ ਕਿਹਾ ਜਾਂਦਾ ਕਿ ਗੁਰੂਆਂ ਪੀਰਾਂ ਦੇ ਨਾਂ ਤੇ ਵਸਦਾ, ਪਰ ਇਸੇ ਧਰਤੀ ਦੇ ਉੱਤੇ ਜਿੱਥੇ ਸਿੱਖ ਮੈਜੋਰਟੀ ਦੇ ਵਿੱਚ ਨੇ, ਉੱਥੇ ਹੀ ਗੁਰੂ ਗ੍ਰੰਥ ਸਾਹਿਬ ਦੀ ਸਭ ਤੋਂ ਵੱਡੀ ਗਿਣਤੀ ਦੇ ਵਿੱਚ ਬੇਅਦਬੀਆਂ ਹੋਈਆਂ ਨੇ। ਹੋਰਨਾਂ ਧਰਮਾਂ ਦੇ ਗ੍ਰੰਥਾਂ ਦੀਆਂ ਵੀ ਬੇਅਦਬੀਆਂ ਹੋਈਆਂ, ਪਰ ਸਭ ਤੋਂ ਵੱਧ ਗਿਣਤੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਹੈ। ਇਸ ਚੀਜ਼ ਪਿੱਛੇ ਕੀ ਕਾਰਨ ਸਮਝਦੇ ਹੋ ਕਿ ਵਾਰ-ਵਾਰ ਸਿੱਖਾਂ ਦੀ ਮੈਜੋਰਟੀ ਹੈ, ਸਿੱਖਾਂ ਦੀ ਧਰਤੀ ਹੈ, ਉੱਥੇ ਹੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਹੈ?
ਬਸ ਐਸੇ ਗੱਲ ਨੂੰ ਸਮਝ ਕੇ ਸਮਝ ਵਿੱਚ ਆਉਂਦੀ ਹੈ ਵੀ ਸਿੱਖਾਂ ਨਾਲ ਧੱਕਾ ਹੁੰਦਾ, ਸਿੱਖਾਂ ਨਾਲ ਵਿਸ਼ੇਸ਼ ਕਰਕੇ ਧੱਕਾ ਹੁੰਦਾ, ਭਾਵੇਂ ਮੈਜੋਰਟੀ ਸਿੱਖਾਂ ਦੀ ਹੈ ਇੱਥੇ। ਹੁਣ ਇਸ ਵਕਤ ਤੁਹਾਨੂੰ ਪਤਾ ਹੋਣਾ ਇਹਨਾਂ ਗੱਲਾਂ ਦਾ, ਹੁਣ ਤਕਰੀਬਨ ਤਕਰੀਬਨ 50% ਤੇ ਆ ਗਈ ਸਾਡੀ ਸਿੱਖਾਂ ਦੀ ਆਬਾਦੀ ਪੰਜਾਬ ਦੇ ਵਿੱਚ। ਦੂਜੇ ਜਿਹੜੇ ਸਟੇਟਾਂ ਤੋਂ ਲੋਕ ਲਿਆ ਕੇ ਇੱਥੇ ਵਾੜ ਦਿੱਤੇ ਗਏ ਆ, ਬਿਠਾ ਦਿੱਤੇ ਗਏ ਆ, ਸਰਕਾਰੀ ਦਫ਼ਤਰਾਂ 'ਚ ਬਿਠਾ ਦਿੱਤੇ ਗਏ ਆ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਤਕਰੀਬਨ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਸਾਜ਼ਿਸ਼ ਹੈ ਔਰ ਸਾਨੂੰ ਤਾਂ ਹੀ ਲੱਗਦਾ ਵੀ ਸਾਡਾ ਦਿਨੋਂ ਦਿਨ ਜਿਹੜਾ ਸਿੱਖਾਂ ਦੇ ਨਾਲ ਧੱਕੇ ਤੇ ਧੱਕਾ ਹੁੰਦਾ ਤੁਰਿਆ ਆਉਂਦਾ। ਇਹ ਮਾੜੀ ਗੱਲ ਹੈ, ਚੰਗੀ ਗੱਲ ਨਹੀਂ, ਕਿਉਂਕਿ ਸਿੱਖਾਂ ਨੇ ਦੇਖੋ ਦੇਸ਼ ਦੀ ਆਜ਼ਾਦੀ ਤੋਂ ਲੈ ਕੇ ਅੱਜ ਤੱਕ ਦੱਸੋ ਤਾਂ ਸਹੀ ਵੀ ਸਿੱਖਾਂ ਨੇ ਕਿੱਥੇ ਆਪਣੀ ਫਰਜ਼ ਅਦਾ ਨਹੀਂ ਕੀਤੇ, ਜਿੱਥੇ ਕਿੱਥੇ ਰੋਲ ਅਦਾ ਨਹੀਂ ਕੀਤਾ, ਕਿੱਥੇ ਦੇਸ਼ ਵਾਸਤੇ ਖੜ੍ਹੇ ਨਹੀਂ, ਬਾਰਡਰਾਂ ਤੇ ਨਹੀਂ ਖੜ੍ਹੇ। ਕਿ ਜਦੋਂ ਇੱਕ ਇਸ ਦੇਸ਼ ਨੂੰ ਚਲਾਉਣ ਵਾਸਤੇ ਪੈਸਾ ਨਹੀਂ ਸੀ ਰਹਿ ਗਿਆ, ਉਦੋਂ ਪ੍ਰਧਾਨ ਮੰਤਰੀ ਦੇ ਅਪੀਲ ਕਰਨ ਤੇ ਅੱਜ ਔਨ ਰਿਕਾਰਡ ਹੈ ਵੀ ਉਦੋਂ ਵੀ ਸਿੱਖਾਂ ਨੇ ਵੱਧ ਪੈਸਾ ਦਿੱਤਾ, ਵੱਧ ਸੋਨਾ ਦਿੱਤਾ। ਬਾਰਡਰਾਂ ਤੇ ਸ਼ਹੀਦੀਆਂ ਵੀ ਸਿੱਖਾਂ ਦੀਆਂ ਵੱਧ ਹੁੰਦੀਆਂ ਨੇ। ਹਾਂਜੀ, ਸੋ ਇਸ ਵਾਸਤੇ ਵੀ ਸਾਨੂੰ ਲੱਗਦਾ ਨਹੀਂ ਵੀ ਮਤਲਬ ਵੀ ਕੋਈ ਸਿੱਖਾਂ ਦੇ ਵੱਲੋਂ ਕਮੀ ਹੈ, ਸਿੱਖ ਪੰਥ ਵੱਲੋਂ, ਸਿੱਖ ਧਰਮ ਵੱਲੋਂ ਕੋਈ ਕਮੀ ਹੈ, ਮਤਲਬ ਵੀ ਸਹਿਯੋਗ ਦੇਣ ਦੀ ਕਮੀ ਨਹੀਂ ਕਿਤੇ ਛੱਡੀ ਅਸੀਂ, ਪਰ ਪਤਾ ਨਹੀਂ ਇਹ ਗੱਲ ਦੀ ਸਾਨੂੰ ਅੱਜ ਤੱਕ ਸਮਝ ਨਹੀਂ ਆਈ ਵੀ ਸਾਡੇ ਨਾਲ ਇਦਾਂ ਕਿਉਂ ਹੁੰਦਾ।
ਅੱਛਾ, ਤੁਸੀਂ ਪ੍ਰਵਾਸੀਆਂ ਦੀ ਗੱਲ ਕੀਤੀ ਤਾਂ ਇਹ ਸਿੱਧੇ ਰੂਪ ਦੇ ਵਿੱਚ ਸਮਝ ਆਉਂਦਾ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਪ੍ਰਵਾਸੀ ਪਿਛਲੇ 20-25 ਸਾਲਾਂ ਦੇ ਵਿੱਚ ਆਏ ਨੇ ਤੇ ਵਸੇ ਨੇ, ਤੇ ਵਾਰ-ਵਾਰ ਮੰਗ ਉੱਠਦੀ ਹੈ ਕਿ ਪ੍ਰਵਾਸੀਆਂ ਦੇ ਲਈ ਕੋਈ ਵਿਧੀ ਵਿਧਾਨ ਹੋਣਾ ਚਾਹੀਦਾ, ਨਿਯਮ ਹੋਣੇ ਚਾਹੀਦੇ ਨੇ। ਉਸ ਮੰਗ ਨੂੰ ਤੁਸੀਂ ਕਿਵੇਂ ਸਮਝਦੇ ਹੋ? ਹੋਣੇ ਚਾਹੀਦੇ ਨੇ, ਕਿਵੇਂ ਦੇ ਹੋਣੇ ਚਾਹੀਦੇ ਨੇ?
ਨਹੀਂ ਦੇਖੋ, ਵੈਸੇ ਤਾਂ ਜਿਹੜੇ ਬਾਰਡਰ ਵਾਲੇ ਸਟੇਟਾਂ ਨੇ ਨਾ, ਉਹਨਾਂ ਨੂੰ ਵੱਧ ਅਧਿਕਾਰਾਂ ਦੀ ਗੱਲ ਕੀਤੀ ਜਾਂਦੀ ਹੈ, ਪਰ ਇੱਥੇ ਤਾਂ ਵੱਧ ਛੱਡ ਕੇ ਬਰਾਬਰ ਵੀ ਨਹੀਂ ਮਿਲ ਰਿਹਾ, ਕਿਉਂਕਿ ਹਿਮਾਚਲ ਜਾਓ, ਉੱਥੇ ਤੁਸੀਂ ਜ਼ਮੀਨ ਲੈ ਕੇ ਦਿਖਾ ਦਿਓ, ਰਾਜਸਥਾਨ ਜਾਓ, ਜ਼ਮੀਨ ਲੈ ਕੇ ਦਿਖਾ ਦਿਓ। ਇੱਥੇ ਜਿਹੜਾ ਮਰਜ਼ੀ ਆਵੇ, ਜ਼ਮੀਨ ਲਵੇ, ਪਲਾਟ ਲਵੇ, ਜੋ ਮਰਜ਼ੀ ਲਵੇ, ਉਹ ਮਾਲਕ ਹੈ। ਇੱਥੇ ਵੋਟਰ ਕਾਰਡ ਬਣਾ ਲੇ, ਬੈਂਕ 'ਚ ਖਾਤਾ ਖੋਲ੍ਹ ਲਏ, ਉਹਦੀ ਵੋਟ ਬਣ ਜਾਂਦੀ ਹੈ, ਉਹ ਉੱਥੋਂ ਦਾ ਵੋਟਰ ਬਣ ਜਾਂਦਾ। ਕਿਤੇ ਬਾਹਰਲੇ ਸਟੇਟਾਂ ਬਣਾ ਕੇ ਵਿਖਾਵੇ ਤਾਂ ਨਹੀਂ ਬਣਨ ਦਿੰਦੇ। ਫਿਰ ਇਹਨਾਂ ਗੱਲਾਂ ਤੋਂ ਤਾਂ ਫਿਰ ਉੱਥੇ ਗੱਲ ਆ ਜਾਂਦੀ ਵੀ ਲੱਗਦਾ ਧੱਕਾ ਹੁੰਦਾ ਸਿੱਖਾਂ।
ਅੱਛਾ, ਲਗਾਤਾਰ ਬਹੁਤ ਸਾਰੀਆਂ ਸਰਕਾਰਾਂ, ਜਿਨ੍ਹਾਂ ਨੂੰ ਤੁਸੀਂ ਵੀ ਜ਼ਿਕਰ ਕੀਤਾ ਕਿ ਅਕਾਲੀ ਦਲ ਦੀ ਵੀ ਸਰਕਾਰ ਦੇਖੀ ਵੀ ਜਿਨ੍ਹਾਂ ਨੂੰ ਕਿਹਾ ਜਾਂਦਾ ਸੀ ਕਿ ਸਿੱਖਾਂ ਦੀ ਆਪਣੀ ਸਰਕਾਰ ਹੈ, ਫਿਰ ਕਾਂਗਰਸ ਵੀ ਦੇਖ ਲਈ, ਆਮ ਆਦਮੀ ਪਾਰਟੀ ਵੀ ਦੇਖ ਲਈ, ਹੁਣ ਤਾਂ ਫਿਰ ਲੋਕਾਂ ਕੋਲ ਬਦਲ ਕੀ ਹੈ, ਲੋਕ ਕਰਨ ਕੀ? ਕਿਉਂਕਿ ਸਮੱਸਿਆ ਤਾਂ ਇਹ ਹੈ ਕਿ ਅੱਗੇ ਆਉਣ ਵਾਲੇ ਵਕਤ ਦੇ ਵਿੱਚ ਕੀ ਕਰਨਾ ਚਾਹੀਦਾ।
ਦੇਖੋ, ਮੈਂ ਇੱਥੇ ਇੱਕ ਬੇਨਤੀ ਕਰੂੰਗਾ ਔਰ ਵਿਸ਼ੇਸ਼ ਬੇਨਤੀ ਹੈ, ਜਦੋਂ ਪ੍ਰਸ਼ਾਸਨ ਸਾਥ ਨਾ ਦੇਵੇ, ਰਾਜਨੀਤਿਕ ਲੋਕ ਆਵਾਜ਼ ਨਾ, ਜਿਹੜੇ ਆਗੂ ਲੋਕ, ਲੀਡਰ ਲੋਕ ਨੇ ਸਾਡੇ ਸਾਥ ਨਾ ਦੇਣ, ਫਿਰ ਉੱਥੇ ਲੋਕਾਂ ਦੇ ਹਜੂਮ ਤੋਂ ਬਿਨਾਂ, ਲੋਕਾਂ ਦੇ ਇਕੱਠ ਤੋਂ ਬਿਨਾਂ, ਲੋਕਾਂ ਦੀ ਇਕੱਤਰਤਾ ਤੋਂ ਬਿਨਾਂ ਕੋਈ ਵੀ ਹੀਲਾ ਵਸੀਲਾ ਨਹੀਂ ਨਜ਼ਰ ਆਉਂਦਾ। ਸੋ ਅੱਜ ਕੇਵਲ ਤੇ ਕੇਵਲ ਮੈਂ ਤੁਹਾਡੇ ਚੈਨਲ ਦੇ ਰਾਹੀਂ ਅਪੀਲ ਕਰਦਾ ਉਹ ਸੁਹਿਰਦ ਲੋਕਾਂ ਨੂੰ ਜਿਹੜੇ ਇਨਸਾਨੀਅਤ ਨੂੰ ਪਿਆਰ ਕਰਦੇ ਨੇ। ਮੈਂ ਧਰਮ ਤੋਂ ਉੱਚਾ ਉੱਠ ਕੇ ਗੱਲ ਕਰਦਾ, ਇੱਥੇ ਕੋਈ ਧਰਮ ਦੀ ਗੱਲ ਨਹੀਂ, ਇਨਸਾਨੀਅਤ ਦੇ ਧਰਮ ਨੂੰ ਲੈ ਕੇ ਇਨਸਾਨੀਅਤ ਨੂੰ ਬਚਾਉਣ ਵਾਸਤੇ ਅੱਜ ਇਨਸਾਨਾਂ ਨੂੰ ਇੱਕ ਪਾਸੇ, ਤੇ ਜਿਹੜੇ ਲੋਕ ਦੁਸ਼ਟ ਨੇ, ਜਿਹੜੇ ਲੋਕ ਅਤਿਆਚਾਰ ਕਰਦੇ ਆ, ਜਿਹੜੇ ਲੋਕ ਜ਼ਾਲਮ ਨੇ, ਜਿਹੜੇ ਲੋਕ ਗੁੰਡਾ ਕਿਸਮ ਦੇ ਨੇ, ਉਹਨਾਂ ਨੂੰ ਵੱਖਰਿਆਂ ਕਰਨਾ ਪੈਣਾ। ਇਹ ਜਿੰਨਾ ਚਿਰ ਲੋਕ ਨਾ ਜਾਗੇ, ਓਨਾ ਚਿਰ ਕੋਈ ਹੀਲਾ ਵਸੀਲਾ ਨਹੀਂ ਵੀਰ ਨਜ਼ਰ।
ਜੀ, ਬਹੁਤ ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ, ਤੁਹਾਡੇ ਚੈਨਲ ਦਾ, ਤੁਹਾਡੀ ਟੀਮ ਦਾ ਬਹੁਤ ਧੰਨਵਾਦ ਸਾਡੀ ਇਸ ਕਵਰ ਕਰਨ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਾਡੇ ਨਾਲ ਬਾਬਾ ਜੀ ਸੁਖਦੇਵ ਸਿੰਘ, ਜਿਨ੍ਹਾਂ ਨੇ ਆਪਣੇ ਵਿਚਾਰ ਰੱਖੇ ਨੇ। ਉਹਨਾਂ ਦੇ ਵਿਚਾਰ ਤੁਹਾਨੂੰ ਕਿਸ ਤਰ੍ਹਾਂ ਲੱਗੇ ਨੇ, ਕਮੈਂਟ ਕਰਕੇ ਜ਼ਰੂਰ ਸਾਂਝੇ ਕਰਨਾ। ਅਗਲੀ ਵਾਰ ਕਿਸੇ ਹੋਰ ਸ਼ਖਸੀਅਤ ਨਾਲ ਮੁਲਾਕਾਤ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਦਿਓ ਆਗਿਆ, ਰੱਬ ਰਾਖਾ।